ਸਾਹਿਬ ਜੀਓ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਏਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ, ਵਡਭਾਗੇ ਹੋ। ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, ਦਇਆ ਕੀਤੀ ਹੈ। ਅੰਮ੍ਰਿਤ ਵੇਲਾ, ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲਾ ਬਖਸ਼ਿਆ, ਜੀਵਨ ਸਵਾਸ ਬਖਸ਼ੇ ਹਨ। ਧੰਨ ਧੰਨ ਦੂਜੇ ਪਾਤਸ਼ਾਹ ਗੁਰੂ ਨਾਨਕ ਸਰੂਪ ਗੁਰੂ ਅੰਗਦ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਗੁਰਪੁਰਬ ਹੈ। ਸੋ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਸਾਹਿਬ ਮਿਹਰ ਕਰਨ, ਗੁਰੂ ਮਹਾਰਾਜ ਜੀ ਦੇ ਸੋ ਜਿਹੜੇ ਪਿਆਰੇ ਦਿਨ ਹਨ, ਅਸੀਂ ਚੜ੍ਹਦੀ ਕਲਾ ਵਿੱਚ ਯਾਦ ਕਰਕੇ ਉਹਨਾਂ ਨੂੰ ਖਾਸ ਤਰੀਕੇ ਦੇ ਨਾਲ ਮਨਾਈਏ। ਖਾਸ ਮਤਲਬ ਬਾਣੀ, ਕੀਰਤਨ, ਕਥਾ, ਇਸ ਦੇ ਰੂਪ ਦੇ ਵਿੱਚ ਗੁਰਮੁਖਾਂ ਦੀ ਸੰਗਤ ਕਰਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ, ਗੋਦ ਵਿੱਚ ਬੈਠ ਕੇ, ਬਾਣੀ ਰੂਪੀ ਭੋਜਨ ਛਕ ਕੇ, ਕਥਾ ਰੂਪੀ ਭੋਜਨ ਛਕ ਕੇ, ਕੀਰਤਨ ਰੂਪੀ ਭੋਜਨ ਛਕ ਕੇ ਗੁਰੂ ਮਹਾਰਾਜ ਦਾ ਲੱਖ ਲੱਖ ਸ਼ੁਕਰਾਨਾ ਕਰੀਏ ਅਤੇ ਜੀਵਨ ਨੂੰ ਜਾਚ ਦੇਣ ਵਾਲੀ ਉਹ ਬਾਣੀ, ਜੀਵਨ ਨੂੰ ਸੇਧ ਦੇਣ ਵਾਲੀ, ਜੀਵਨ ਨੂੰ ਸੋਹਣਾ ਬਣਾਉਣ ਵਾਲੀ ਉਸ ਬਾਣੀ ਨੂੰ ਬਹੁਤ ਹੀ ਪ੍ਰੇਮ, ਸ਼ਰਧਾ ਤੇ ਵਿਸ਼ਵਾਸ ਨਾਲ ਸਰਵਣ ਕਰੀਏ। ਆਓ, ਕਿਰਪਾ ਕਰਨ ਗੁਰੂ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਜੀ। ਸੋ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸੇਵਾ ਦੀ ਮਿਸਾਲ ਪੈਦਾ ਕੀਤੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਪਹਿਲੇ ਸਤਿਗੁਰੂ ਜੀ ਸਨ ਤੇ ਦੂਸਰੇ ਸਤਿਗੁਰੂ ਗੁਰੂ ਅੰਗਦ ਦੇਵ ਜੀ ਸਨ। ਗੁਰੂ ਮਹਾਰਾਜ ਜੀ ਨੇ ਕਿਹਾ ਸੀ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹ ਕਿਸੇ ਸਰੀਰ ਕਰਕੇ ਜਿਹੜਾ ਗੁਰੂ ਸੀ ਗੁਰੂ ਨਾਨਕ ਮਹਾਰਾਜ ਜੀ, ਉਹਨਾਂ ਦੇ ਪਾਸ ਨਹੀਂ ਗਏ ਤੇ ਉਹਨਾਂ ਨੇ ਉਸ ਤਰ੍ਹਾਂ ਹੀ ਸੇਵਾ ਕੀਤੀ ਸਾਰੀ ਕਾਇਨਾਤ ਦੀ ਸ਼ਬਦ ਦੇ ਨਾਲ।
ਵਿਚਾਰ ਦੇ ਨਾਲ, ਬਾਣੀ ਦੇ ਨਾਲ ਤੇ ਕੋਲ ਰਹਿ ਕੇ ਸਰੀਰ ਰੂਪ ਦੇ ਵਿੱਚ ਜਿਹੜੀ ਸੇਵਾ ਕਰਨ ਦਾ ਅਵਸਰ ਸਭ ਤੋਂ ਪਹਿਲਾਂ ਭਾਈ ਲਹਿਣਾ ਜੀ, ਮਤਲਬ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਇਹ ਮਿਲਿਆ। ਸੱਚੇ ਪਾਤਸ਼ਾਹ ਉਹਨਾਂ ਦਾ ਆਉਣਾ ਜਿਹੜਾ 1504 ਈਸਵੀ ਮੱਤੇ ਦੀ ਸਰਾਂ, ਨੇੜੇ ਮੁਕਤਸਰ ਤੇ ਜ਼ਿਲ੍ਹਾ ਜਿਹੜਾ ਹੈ ਇਹ ਫਿਰੋਜ਼ਪੁਰ। ਤੇ ਉਹਨਾਂ ਦਾ ਜਿਹੜਾ ਆਉਣਾ ਹੈ, ਪਿਤਾ ਫੇਰੂਮਲ ਜੀ ਅਤੇ ਮਾਤਾ ਦਾ ਨਾਮ ਦਇਆ ਜੀ ਜਾਂ ਦਇਆ ਕੌਰ ਜੀ ਲਿਖਿਆ ਹੋਇਆ। ਉਹਨਾਂ ਦੇ ਗ੍ਰਹਿ ਵਿਖੇ ਹੋਇਆ। ਪਿਤਾ ਜੀ ਕਾਰੋਬਾਰੀ ਹਨ, ਧਾਰਮਿਕ ਇਨਸਾਨ ਹਨ, ਧਾਰਮਿਕ ਭਾਵਨਾਵਾਂ ਉਹਨਾਂ ਦੇ ਅੰਦਰ ਹਨ, ਪਰਮਾਤਮਾ ਨਾਲ ਜੁੜੇ ਹਨ। ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਆਉਣ ਤੋਂ ਪਹਿਲਾਂ ਸਾਡੇ ਲੋਕਾਂ ਦੇ ਵਿੱਚ ਚਾਹੇ ਉਹ ਸੀ ਬ੍ਰਾਹਮਣ ਸੀ, ਵੈਸ਼ ਸੀ, ਖੱਤਰੀ ਸੀ, ਸ਼ੂਦਰ ਸੀ, ਉਹ ਲਗਭਗ ਜ਼ਿਆਦਾ ਸਨਾਤਨੀ ਮਤ ਨੂੰ ਜਿਹੜਾ ਸੀ ਉਹ ਫੋਲੋ ਕਰਦੇ ਸਨ। ਉਹੀ ਪਰੰਪਰਾਵਾਂ, ਉਹੀ ਰੀਤ ਰਿਵਾਜ ਜਿਹੜੇ ਨੇ ਆਮ ਘਰਾਂ ਦੇ ਵਿੱਚ ਚੱਲਦੇ ਹੁੰਦੇ ਸਨ, ਕਿਉਂਕਿ ਉਸ ਵੇਲੇ ਜੋ ਬ੍ਰਾਹਮਣ ਸੀ, ਪੰਡਤ ਸੀ, ਉਸ ਦੇ ਮੁਤਾਬਕ ਜੋ ਸਿਖਾਇਆ ਜਾਂਦਾ ਸੀ ਉਹ ਲੋਕਾਂ ਤੱਕ ਪਹੁੰਚਦਾ ਸੀ। ਜਿੱਦਾਂ ਦੀ ਉਹ ਵਿਚਾਰ ਦਿੰਦਾ ਸੀ, ਉੱਦਾਂ ਦੀ ਲੋਕਾਂ ਤੱਕ ਪਹੁੰਚਦੀ ਸੀ, ਲੋਕ ਉਸੇ ਤਰ੍ਹਾਂ ਕਰਦੇ ਸਨ। ਬਾਕੀ ਮਨੂ ਸਿਮਰਤੀ ਨੇ ਜਿਹੜਾ ਆਪਣਾ ਕਬਜ਼ਾ ਕਰ ਰੱਖਿਆ ਸੀ, ਉਹਦੇ ਮੁਤਾਬਕ ਲੋਕ ਦੇਵੀ ਦੇਵਤਿਆਂ ਦੇ ਉਪਾਸ਼ਕ ਸਨ, ਕਰਮਕਾਂਡਾਂ ਨੂੰ ਮੰਨਦੇ ਸਨ। ਬਹੁਤ ਜ਼ਿਆਦਾ ਜਨਤਾ ਜਿਹੜੀ ਸੀ ਇਹਨਾਂ ਚੀਜ਼ਾਂ ਦੇ ਵਿੱਚ ਸੀ। ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਆਏ, ਨਾਨਕ ਨਿਰਮਲ ਪੰਥ ਚਲਾਇਆ। ਸੱਚੇ ਪਾਤਸ਼ਾਹ ਨੇ ਮਿਹਰ ਕਰਕੇ ਐਦਾਂ ਦਾ ਪੰਥ ਚਲਾਇਆ ਜਿਹੜਾ ਸਾਰਿਆਂ ਤੋਂ ਇੱਕ ਵੱਖਰਾ, ਡਿਫਰੈਂਟ ਤੇ ਨਿਵੇਕਲਾ ਸੀ। ਉਹਦੇ ਵਿੱਚ ਕਰਮਕਾਂਡ ਨੂੰ ਕੋਈ ਜਗ੍ਹਾ ਨਹੀਂ। ਪੁਰਾਣੀਆਂ ਰਵਾਇਤਾਂ ਤੇ ਪਰੰਪਰਾਵਾਂ ਜਿਹੜੀਆਂ ਸੀ, ਉਹਨਾਂ ਨੂੰ ਕੋਈ ਵੀ ਜਗ੍ਹਾ ਨਹੀਂ ਸੀ। ਉਹਨਾਂ ਨੂੰ ਕੋਈ ਵੀ ਜਗ੍ਹਾ ਨਹੀਂ ਸੀ, ਜਿਹੜੀਆਂ ਵੀ ਪੁਰਾਣੀਆਂ ਰਵਾਇਤਾਂ ਜਾਂ ਪਰੰਪਰਾਵਾਂ ਸੀ। ਇਸ ਕਰਕੇ ਜਿਹੜੇ ਭਾਈ ਲਹਿਣਾ ਸੀ, ਇਹਨਾਂ ਦਾ ਜਿਹੜਾ ਪਰਿਵਾਰ ਸੀ, ਇਹ ਦੇਵੀ ਦੇਵਤਿਆਂ ਨਾਲ ਜੁੜਿਆ ਹੋਇਆ ਸੀ, ਜੋ ਇਤਿਹਾਸ ਵਿੱਚ ਲਿਖਿਆ ਆਉਂਦਾ ਹੈ। ਜੋ ਇਤਿਹਾਸ ਵਿੱਚ ਲਿਖਿਆ ਆਉਂਦਾ ਹੈ, ਉਹਨਾਂ ਦਾ ਪਰਿਵਾਰ ਵੀ ਜਿਵੇਂ ਸਨਾਤਨ ਮਤ ਦੇ ਨਾਲ, ਦੇਵੀ ਦੇਵਤਿਆਂ ਨਾਲ ਜੁੜਿਆ ਹੋਇਆ ਸੀ, ਪਰ ਅੰਦਰੋਂ ਬਹੁਤ ਧਾਰਮਿਕ ਭਾਵਨਾ ਸੀ, ਕਿਉਂਕਿ ਹਰ ਬੰਦਾ ਜਿਹੜਾ ਧਾਰਮਿਕ ਹੁੰਦਾ ਹੈ, ਉਹ ਕਦੇ ਕਿਸੇ ਨਾ ਕਿਸੇ ਚੀਜ਼ ਨਾਲ ਜੁੜਿਆ ਹੁੰਦਾ ਹੈ। ਉਹ ਵੱਖਰੀ ਗੱਲ ਹੈ, ਉਹਨਾਂ ਨੂੰ ਬਾਅਦ ਵਿੱਚ ਅਸਲ ਦਾ ਪਤਾ ਲੱਗੇ, ਬਾਅਦ ਵਿੱਚ ਕੋਈ ਗਾਈਡ ਕਰੇ। ਜਿਵੇਂ ਅਸੀਂ ਵੀ ਦੇਖੋ, ਬਾਣੀ ਅਸੀਂ ਬਚਪਨ ਦੀ ਪੜ੍ਹਦੇ ਹਾਂ, ਅੱਜ ਤੋਂ 40 ਸਾਲ, 45 ਸਾਲ ਦੀ, ਪਰ ਸੋਝੀ ਹੌਲੀ ਹੌਲੀ ਹੁਣ ਆਉਣ ਲੱਗੀ ਹੈ। ਜਿੱਦਾਂ ਸਾਡੇ ਮਾਪਿਆਂ ਨੇ ਕਹਿਣਾ ਵੀ ਇੱਦਾਂ ਕਰੋ, ਅਸੀਂ ਉੱਦਾਂ ਹੀ ਕਰੀ ਜਾਣਾ। ਜਿੱਦਾਂ ਸਾਡੇ ਗੁਆਂਢੀਆਂ ਨੇ ਕਹਿਣਾ, ਚਾਚੀਆਂ ਤਾਈਆਂ ਨੇ ਕਹਿਣਾ, ਠੀਕ ਆ, ਮਾਮੀਆਂ ਮਾਸੀਆਂ ਨੇ ਕਹਿਣਾ, ਅਸੀਂ ਉੱਦਾਂ ਕਰੀ ਜਾਣਾ। ਪਰ ਜਦੋਂ ਅਸੀਂ ਬਾਣੀ ਨੂੰ ਖੋਜਿਆ, ਅਸੀਂ ਕਿਹਾ, ਨਹੀਂ ਭਾਈ, ਇੱਦਾਂ ਨਹੀਂ ਕਰਨਾ, ਚਾਹੇ ਸਾਡੇ ਮਾਪੇ ਨੇ ਤੇ ਚਾਹੇ ਸਾਡੇ ਵਡੇਰੇ ਨੇ। ਅਸੀਂ ਕਿਹਾ, ਨਾ, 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 ਤੁਸੀਂ ਤੇ ਗਲਤ ਕਰਦੇ ਹੋ, ਗਲਤ ਸਿਖਾਤਾ ਸਾਨੂੰ।
ਆਪਾਂ ਤੇ ਉਹ ਕਰਨਾ ਹੈ ਜੋ ਗੁਰਮਰਿਆਦਾ ਵਿੱਚ ਲਿਖਿਆ ਹੈ। ਇਹ ਸਾਨੂੰ ਬਾਬੇ ਨਾਨਕ ਨੇ ਦੱਸ ਦਿੱਤਾ ਤੇ ਹੌਲੀ ਹੌਲੀ ਸਾਨੂੰ ਦਿਨੋਂ ਦਿਨ ਪਤਾ ਲੱਗਦਾ ਜਾ ਰਿਹਾ। ਸੋ ਮੇਰੇ ਕਹਿਣ ਦਾ ਭਾਵ ਵੀ ਉਹ ਸਨਾਤਨ ਮਤ ਦੇ ਨਾਲ ਲੋਕ ਜੁੜੇ ਹੋਏ ਸਨ, ਪਰ ਜਦੋਂ ਬਾਬੇ ਦੇ ਸੰਪਰਕ 'ਚ ਆਏ, ਬਾਬੇ ਨਾਨਕ ਦੀ ਬਾਣੀ ਵਿੱਚ ਸੰਪਰਕ ਵਿੱਚ ਆਏ ਤੇ ਕਿਵਾੜ ਖੋਲ੍ਹ ਕੇ ਰੱਖ ਦਿੱਤੇ ਬਾਬੇ ਦੀ ਬਾਣੀ ਨੇ। ਪਿੰਡ ਸੰਘਰ ਨੇੜੇ ਖਡੂਰ ਸਾਹਿਬ ਮਾਤਾ ਖੀਵੀ ਦੇ ਨਾਲ 1552 ਦੇ ਵਿੱਚ, ਖਿਮਾ ਕਰਨਾ, 1520 ਦੇ ਵਿੱਚ ਉਹਨਾਂ ਦਾ ਜਿਹੜਾ ਸੀ ਵਿਆਹ ਹੋ ਗਿਆ। 1504 ਦੇ ਵਿੱਚ ਉਹਨਾਂ ਦਾ ਆਉਣਾ ਹੋਇਆ। 1520 ਮਤਲਬ 16 ਕੁ ਸਾਲ। ਪੁਰਾਣੇ ਜ਼ਮਾਨੇ ਵਿੱਚ 12, 14, 16 ਸਾਲ ਦੇ ਵਿੱਚ ਵਿਆਹ ਕਰ ਦਿੰਦੇ ਹੁੰਦੇ ਸਨ। ਡੋਲਾ ਭਾਵੇਂ ਬਾਅਦ ਵਿੱਚ ਜਾਂਦਾ ਸੀ। ਸੰਘਰ ਪਿੰਡ ਦੇ ਵਿੱਚ ਨੇੜੇ ਖਡੂਰ ਸਾਹਿਬ ਉਹਨਾਂ ਦਾ ਰਿਸ਼ਤਾ ਹੋਇਆ ਤੇ ਰਿਸ਼ਤਾ ਵੀ ਜਿਹੜਾ ਸੀ ਉਹਨਾਂ ਦੀ ਭੂਆ ਨੇ ਕਰਵਾਇਆ ਸੀ। ਚਲੋ ਖੈਰ, ਲੰਬੀ ਕਥਾ ਨਹੀਂ ਆਪਾਂ ਕਰਨੀ ਜ਼ਿਆਦਾ, ਟੂ the point ਜਿਹੜੀਆਂ ਵਿਚਾਰਾਂ ਉਹ ਸਾਂਝੀਆਂ ਕਰਨੀਆਂ ਨੇ ਸਮੇਂ ਦੇ ਨਾਲ। ਸੋ ਬੇਨਤੀ ਕਰ ਦਈਏ, 4 ਵਜੇ ਪ੍ਰਕਾਸ਼ ਦਾ ਸਮਾਂ ਹੈ, 6 ਵਜੇ ਸਮਾਪਤੀ ਹੈ। ਇਸ ਸਮੇਂ ਦੇ ਦੌਰਾਨ ਆ ਕੇ ਗੁਰੂ ਦੀ ਗੋਦ ਵਿੱਚ ਬੈਠੋ। ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ, ਕੱਲਾ ਮੱਥਾ ਨਹੀਂ ਟੇਕਣਾ। ਕੱਲ੍ਹ ਮੈਂ ਸੁਣ ਵੀ ਰਿਹਾ ਸੀ ਬਹੁਤ ਸੋਹਣਾ ਕਿਸੇ ਸੱਜਣ ਨੂੰ, ਉਹ ਕਹਿੰਦੇ ਕੱਲਾ ਕੱਲਾ ਮੱਥਾ ਟੇਕ ਕੇ ਨਾ ਜਾਇਆ ਕਰੋ। ਦੇਖੋ, ਇਹ ਕੋਈ ਦੱਸੇਗਾ ਤਾਂ ਸਾਨੂੰ ਪਤਾ ਲੱਗਣਾ। ਉੱਥੇ ਬਹਿ ਕੇ ਥੋੜ੍ਹਾ ਮਿੰਟ ਸੁਣਨਾ ਵੀ ਹੈ, 5 ਮਿੰਟ, 10 ਮਿੰਟ, 20 ਮਿੰਟ, ਹੋਰ ਕਾਹਦੇ ਲਈ ਗੁਰੂ ਘਰ ਨੇ। ਜੇ ਕੋਈ ਉੱਥੇ ਕਿਸੇ ਤੇ ਕਿਰਪਾ ਹੈਗੀ, ਕੋਈ ਦੱਸਣ ਵਾਲਾ ਹੈ, ਕਿਸੇ ਨੂੰ ਸੋਝੀ ਹੈ, ਤੇ ਉਹਦੇ ਕੋਲ ਸੁਣ ਲਓ। ਸਾਰੀਆਂ ਥਾਵਾਂ ਤੇ ਦੱਸਣ ਵਾਲੇ ਨਹੀਂ ਮਿਲਦੇ, ਖਿਮਾ ਕਰ ਦੇਣਾ, ਮੈਂ ਮਾਫ ਕਰਨਾ। ਜੇ ਕੋਈ ਸੁਣਾਉਣ ਵਾਲਾ ਰੱਬ ਨੇ ਕੋਈ ਗੁਰੂ ਕਿਰਪਾ ਦੇ ਨਾਲ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਸੱਚੇ ਪਾਤਸ਼ਾਹ ਤੋਂ ਅਸੀਂ ਸੁਣ ਰਹੇ ਹਾਂ, ਮੈਂ ਵੀ ਉਹਨਾਂ ਤੋਂ। ਜੇ ਸਾਡੇ ਤੇ ਮਿਹਰ ਕੀਤੀ ਹੈ, ਸੁਣਾਉਣ ਦੀ ਕਿਰਪਾ ਕੀਤੀ ਹੈ, ਤਾਂ ਸਾਨੂੰ ਸੁਣਨਾ ਚਾਹੀਦਾ। ਠੀਕ ਹੈ, ਜਿਹੜੀ ਚੀਜ਼ ਚੰਗੀ ਲੱਗੇ ਉਹਨੂੰ ਅਡਾਪਟ ਕਰਨੀ ਚਾਹੀਦੀ ਹੈ, ਜਿਹੜੀ ਨਾ ਚੀਜ਼ ਲੱਗੇ ਚੰਗੀ ਉਹਨੂੰ ਛੱਡ ਦੇਣੀ ਚਾਹੀਦੀ ਹੈ। ਕੋਈ ਗੱਲ ਨਹੀਂ, ਸਾਰੀਆਂ ਤੇ ਗੱਲਾਂ ਬਾਪੂ ਦੀਆਂ ਵੀ ਨਹੀਂ ਚੰਗੀਆਂ ਲੱਗਦੀਆਂ, ਬੇਬੇ ਦੀਆਂ ਵੀ ਨਹੀਂ ਲੱਗਦੀਆਂ ਚੰਗੀਆਂ, ਨਾ ਘਰ ਵਾਲੇ ਦੀਆਂ ਚੰਗੀਆਂ ਸਾਰੀਆਂ ਲੱਗਦੀਆਂ, ਨਾ ਘਰ ਵਾਲੀ ਦੀਆਂ ਲੱਗਦੀਆਂ, ਨਾ ਪੁੱਤ ਦੀਆਂ, ਨਾ ਧੀ ਦੀਆਂ। ਜਿਹੜੀਆਂ ਚੰਗੀਆਂ ਲੱਗਦੀਆਂ ਉਹ ਅਸੀਂ ਮੰਨ ਲੈਂਦੇ ਹਾਂ, ਸਹਿਮਤ ਹੋ ਜਾਂਦੇ ਹਾਂ। ਇਸ ਕਰਕੇ ਚਾਹੇ ਕੋਈ ਵਕਤਾ, ਚਾਹੇ ਕੋਈ ਸਾਧੂ ਸੰਤ ਮਹਾਤਮਾ, ਜਿਹੜੀ ਚੀਜ਼ ਗੁਰਮਤਿ ਅਨੁਸਾਰ ਲੱਗੇ ਉਹਨੂੰ ਲੈ ਲੈਣੀ। ਸੋ ਸੱਚੇ ਪਾਤਸ਼ਾਹ ਦੇ ਘਰ ਸੰਤਾਨ ਹੋਈ, ਚਾਰ ਬੱਚੇ। ਦੇਖੋ, ਕੱਲੀ ਕੱਲੀ ਚੀਜ਼ ਮੇਰੇ ਜ਼ਿਹਨ ਵਿੱਚ, ਜਦੋਂ ਮੈਂ ਚਾਰ ਬੱਚੇ ਕਹੇ ਤੇ ਮੇਰੇ ਮਨ ਵਿੱਚ ਇੱਕਦਮ ਆ ਗਿਆ, ਅੱਜ ਕੱਲ੍ਹ ਇੱਕ ਤੇ ਦੋ, ਗੁਰੂਆਂ ਨੇ ਚਾਰ ਕਿਉਂ? ਪਹਿਲਾਂ ਚਾਰ ਚਾਰ ਹੁੰਦੇ ਸੀ, ਸਾਡੇ ਤਾਏ ਦੇ ਚਾਰ, ਮੇਰੇ ਬਾਪੂ ਦੇ ਚਾਰ, ਮੇਰੇ ਚਾਚੇ ਦੇ ਚਾਰ ਪੰਜ, ਮਤਲਬ ਇੱਦਾਂ ਬੱਚੇ ਹੁੰਦੇ ਸੀ। ਹੁਣ ਇੱਕ ਤੇ ਦੋ, ਖਤਰਾ ਹੀ ਪੈਦਾ ਰਹਿੰਦਾ, ਇੱਕ ਨਾਰਾਜ਼ ਹੋ ਗਿਆ, ਦੌੜ ਗਿਆ ਘਰੋਂ, ਤੇ ਬਸ ਬਿਲਕਦੇ ਰਹਿੰਦੇ ਹਾਂ ਅਸੀਂ, ਮਾਫ਼ ਕਰ ਦੇਣਾ। ਇਹ ਵੀ ਇੱਕ ਵਿਸ਼ਾ, ਫਿਰ ਕਿਸੇ ਦਿਨ ਲਵਾਂਗੇ। ਚਾਰ ਮਹਾਰਾਜ ਜੀ ਦੇ ਸਾਹਿਬਜ਼ਾਦੇ, ਠੀਕ ਹੈ ਜੀ, ਉਹ ਮਾਫ਼ ਕਰਨਾ, ਦੋ ਬੇਟੇ ਤੇ ਦੋ ਬੇਟੀਆਂ, ਭਾਈ ਦਾਸੋ ਜੀ, ਭਾਈ ਦਾਤੋ ਜੀ, ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ। ਇਹਨਾਂ ਦਾ ਵੀ ਇਤਿਹਾਸ ਗੁਰੂ ਕਿਰਪਾ ਕਰੇ ਆਪਾਂ ਪੜ੍ਹਾਂਗੇ ਕਿਸੇ ਦਿਨ ਫਿਰ।
1539 ਵਿੱਚ ਉਹਨਾਂ ਨੂੰ ਗੁਰਗੱਦੀ ਮਿਲੀ, ਠੀਕ ਹੈ ਜੀ। ਉਹਨਾਂ ਨੂੰ 35 ਸਾਲ ਦੀ ਉਮਰ, 35 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗੁਰੂ ਨਾਨਕ ਦੇ ਘਰ ਦਾ ਸੇਵਾਦਾਰ ਬਣੇ ਉਹ। ਕਿੱਦਾਂ ਬਣੇ? ਚਲੋ ਆਪਾਂ ਸ਼ਾਰਟ ਦੇ ਵਿੱਚ ਬੇਨਤੀ ਕਰਦੇ ਹਾਂ। ਉਹਨਾਂ ਦਾ ਮੇਲ ਪਹਿਲਾਂ ਹੋਇਆ। ਮੈਂ ਪਹਿਲਾਂ ਬੇਨਤੀ ਕੀਤੀ, ਸਨਾਤਨ ਮਤ ਦੇ ਨਾਲ ਜੁੜੇ ਹੋਏ ਸੀ, ਦੇਵੀ ਦੇਵਤਿਆਂ ਦੀ ਪੂਜਾ ਉਹ ਕਰਦੇ ਹੁੰਦੇ ਸੀ। ਹੁਣ ਦੇਖੋ, ਇਹ ਤੋਂ ਸਾਨੂੰ ਸਿੱਖਿਆ ਵੀ ਮਿਲਣੀ ਹੈ। ਅਸੀਂ ਹੁਣ ਦੇਵੀ ਦੇਵਤਿਆਂ ਪੱਥਰਾਂ ਦੀ ਪੂਜਾ ਨਹੀਂ ਕਰਨੀ, ਅਸੀਂ ਹੁਣ ਪੀਰਾਂ ਨੂੰ ਨਹੀਂ ਮੰਨਣਾ। ਹੁਣ ਜਿਹੜਾ ਸੁਣੇਗਾ ਉਹਨੇ ਗੁੱਸਾ ਕਰਨਾ, ਗੁੱਸਾ ਨਾ ਕਰਿਓ, ਮੈਂ ਉਦਾਹਰਨ ਦੇ ਕੇ ਇਤਿਹਾਸ ਦੀ ਦੱਸਣੀ ਪੈਣੀ ਮੈਨੂੰ, ਮਜਬੂਰੀ ਨਹੀਂ ਮੈਂ ਕਹਿੰਦਾ, ਮੇਰਾ ਫਰਜ਼ ਹੈ। ਸੋ ਜੇ ਗੁਰੂ ਨੇ ਸਾਨੂੰ ਸੱਚ ਦੱਸਿਆ ਤੇ ਫਿਰ ਉਹ ਸੱਚ ਸਾਨੂੰ ਕਮਾਉਣਾ ਵੀ ਪੈਣਾ। ਉਸ ਪਹਿਲਾਂ ਨਹੀਂ ਪਤਾ ਸੀ ਜਦੋਂ ਤੱਕ, ਜੋ ਪਤਾ ਲੱਗ ਗਿਆ ਉਦੋਂ ਫਿਰ ਉਧਰ ਨੂੰ ਹੋ ਗਏ। ਕਹਿੰਦੇ ਉਹ ਸੰਗਤ ਲੈ ਕੇ ਦੇਵੀ ਦੇ ਦਰਸ਼ਨਾਂ ਨੂੰ ਜਥਾ ਬਣਾ ਕੇ ਲੈ ਕੇ ਜਾਂਦੇ ਹੁੰਦੇ ਸਨ, ਬਾਪੂ ਜੀ ਲੈ ਕੇ ਜਾਂਦੇ ਸਨ, ਉਹ ਵੀ ਉਹ ਸੇਵਾ ਕਰਦੇ ਸੀ, ਪੁੰਨ ਦਾਨ ਕਰਦੇ ਸੀ, ਸੰਗਤਾਂ ਨੂੰ ਛਕਾਉਂਦੇ। ਜਿੱਦਾਂ ਅਸੀਂ ਬੱਸ ਲੈ ਕੇ ਜਾਈਦਾ ਯਾਤਰਾ ਤੇ, ਕੋਈ ਸੇਵਾ ਕਰ ਦਿੰਦਾ ਲੰਗਰ ਦੀ, ਕੋਈ ਬੱਸ ਦੀ, ਕੋਈ ਪੈਸਿਆਂ ਦੀ, ਇੱਦਾਂ ਹੀ ਉਹ ਵੀ ਜਥਾ ਲੈ ਕੇ ਜਾਂਦੇ ਸੀ। ਘਰੋਂ ਸੌਖੇ ਸੀ, ਕਾਰੋਬਾਰੀ ਸੀ ਪਿਤਾ ਜੀ, ਤੇ ਸੇਵਾ ਕਰਦੇ ਹੁੰਦੇ ਸਨ। ਪਰ ਜਦੋਂ ਮਹਾਰਾਜ ਦੀ ਬਾਣੀ ਵਿੱਚ ਲਿਖਿਆ ਨਾ ਵੀ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਜਦੋਂ ਭਲਾ ਹੋਣਾ ਹੋਵੇ ਨਾ, ਕੋਈ ਸੱਜਣ ਮਿਲ ਜਾਂਦਾ ਹੈ। ਗੁਰਸਿੱਖ, ਅੱਜ ਦਾ ਵੀ ਸ਼ਬਦ ਹੈ ਵੀ ਗੁਰਸਿੱਖ ਮਿਲਾਈਆ, ਵੀ ਗੁਰਸਿੱਖਾਂ ਨੂੰ ਮਿਲਾ ਦਿੰਦਾ ਰੱਬ। ਭਾਈ ਜੋਧ ਮਿਲ ਗਿਆ। ਉਹਨਾਂ ਨੇ ਨਾ, ਜਥਾ ਜਾ ਰਿਹਾ ਸੀ, ਉਹਨਾਂ ਨੇ ਨਾ ਆਵਾਜ਼ ਸੁਣ ਲਈ ਬਾਣੀ ਪੜ੍ਹਦੇ ਦੀ। ਜਦੋਂ ਮਿੱਠੀ ਬਾਣੀ ਪੜ੍ਹਦੇ ਦੀ ਆਵਾਜ਼ ਸੁਣੀ ਭਾਈ ਲਹਿਣਾ ਜੀ ਨੇ, ਤੇ ਆਪਣੇ ਉਹ ਉੱਥੇ ਰੁਕ ਗਏ। ਆਪਣੇ ਨਾਲ ਦੇ ਜਥੇ ਨੂੰ ਕਹਿੰਦੇ ਵੀ ਤੁਸੀਂ ਗਾਂਹ ਜਾਓ, ਮੈਂ ਇੱਧਰ ਗੱਲਬਾਤ ਕਰਨੀ ਹੈ ਕੋਈ। ਸੌਦਾਗਰ ਸੀ, ਵੈਸੇ ਹੈ ਹੀ ਸੌਦਾਗਰ ਸੀ ਵਿਚਾਰੇ, ਮਹਾਰਾਜ ਦੀ ਕਿਰਪਾ ਨਾਲ ਖਿਮਾ ਕਰ ਦੇਣਾ। ਉਹ ਵਿਚਾਰੇ ਦਾ ਮਤਲਬ ਪਿਆਰੇ ਹੁੰਦੇ ਨੇ। ਤੇ ਉਹਨਾਂ ਨੇ ਜਦੋਂ ਭਾਈ ਜੋਧ ਨੂੰ ਪੁੱਛਿਆ, ਤੂੰ ਇੰਨਾ ਪਿਆਰਾ ਸ਼ਬਦ ਪੜ੍ਹਿਆ, ਮੈਨੂੰ ਠੰਡ ਪੈ ਗਈ, ਮੈਨੂੰ ਇੱਦਾਂ ਲੱਗਦਾ ਵੀ ਇਹ ਸ਼ਬਦ ਦੇ ਵਿੱਚ ਮੈਨੂੰ ਬੜਾ ਕੁਛ ਮਿਲ ਜਾਣਾ, ਕਿਹਦਾ ਹੈ? ਕਹਿੰਦੇ ਵੀ ਇਹ ਗੁਰੂ ਨਾਨਕ ਪਾਤਸ਼ਾਹ ਦਾ। ਕਹਿੰਦੇ ਵੀ ਉਹ ਕਿੱਥੇ ਨੇ? ਕਹਿੰਦੇ ਉਹ ਕਰਤਾਰਪੁਰ ਵਿੱਚ ਨੇ ਅੱਜ ਕੱਲ੍ਹ, ਦਰਸ਼ਨ ਹੋ ਸਕਦੇ ਨੇ? ਕਹਿੰਦੇ ਹਾਂਜੀ, ਹੋ ਸਕਦੇ ਨੇ, ਕਰਤਾਰਪੁਰ ਡੇਰਾ ਅੱਜ ਕੱਲ੍ਹ, ਉੱਥੇ ਆ ਚੁੱਕੇ ਨੇ ਉਹ, ਤੇ ਉੱਥੇ ਤਾਰ ਰਹੇ ਨੇ ਪੋਥੀ ਰਾਹੀਂ, ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਤੋਂ ਸ਼ਬਦ ਸੁਣਾਉਂਦੇ ਨੇ, ਬਾਣੀ ਨੂੰ ਸੁਣਾਉਂਦੇ ਨੇ, ਕੀਰਤਨ ਕਰਦੇ ਨੇ, ਕਥਾ ਕਰਦੇ ਨੇ, ਰੱਬ ਨਾਲ ਜੋੜਦੇ ਨੇ, ਤੁਸੀਂ ਵੀ ਦਰਸ਼ਨ ਕਰਿਓ। ਭਾਈ ਲਹਿਣਾ ਜੀ ਨੇ ਆਪਣਾ ਘੋੜਾ ਜਿਹੜਾ ਹੈ ਨਾ, ਉਧਰ ਨੂੰ ਕਰਤਾਰਪੁਰ ਨੂੰ ਕਰ ਲਿਆ। ਉਧਰ ਸੀ ਮੰਜ਼ਿਲ ਫਕੀਰਾਂ ਦੀ, ਇਹ ਫਕੀਰ ਦੀ ਮੰਜ਼ਿਲ ਉਧਰ ਸੀ। ਕਰਤਾਰਪੁਰ ਨੂੰ ਤੁਰ ਪਏ ਨੇ, ਕੱਚੇ ਰਸਤੇ ਨੇ। ਮੈਂ ਸੰਖੇਪ ਦੇ ਵਿੱਚ ਬੇਨਤੀ ਕਰਾਂ, ਪਹੁੰਚਦੇ ਨੇ ਕਰਤਾਰਪੁਰ। ਰਾਹ ਦੇ ਵਿੱਚ ਨਾ ਬਾਬਾ ਮਿਲਦਾ, ਬਾਬਾ ਮਿਲਦਾ ਇੱਕ ਬਜ਼ੁਰਗ। ਭਾਈ ਲਹਿਣਾ ਜੀ ਕਹਿੰਦੇ, ਬਾਬਾ ਜੀ, ਡੇਰੇ ਜਾਣਾ। ਕਿਹਦੇ ਡੇਰੇ? ਪਹਿਲਾਂ ਪਹਿਲਾਂ ਡੇਰੇ ਹੁੰਦੇ ਸੀ ਲੋਕਾਂ ਦੇ ਘਰ, ਖੇਤਾਂ ਦੇ ਵਿੱਚ ਹੁੰਦੇ ਸੀ। ਪਿੰਡਾਂ ਵਾਲੀ ਆਬਾਦੀ ਹੌਲੀ ਹੌਲੀ ਬਣੀ। ਜ਼ਿਆਦਾ ਲੋਕੀ ਜਿਹੜੇ ਮਹੀਆਂ, ਮੱਝਾਂ, ਡੰਗਰ ਰੱਖਦੇ ਸਨ, ਉਹ ਜ਼ਿਆਦਾ ਆਪਣੇ ਖੇਤਾਂ ਵਿੱਚ ਡੇਰਾ ਪਾ ਲੈਂਦੇ ਸਨ। ਖੁੱਲ੍ਹੀ ਡੁੱਲ੍ਹੀ ਜਗ੍ਹਾ, ਪੱਠਿਆਂ ਨੂੰ ਸੌਖ। ਇਹ ਬਾਬੇ ਦਾ ਡੇਰਾ ਵੀ ਖੇਤਾਂ ਵਿੱਚ ਹੈ। ਕਹਿੰਦੇ ਡੇਰੇ ਜਾਣਾ। ਅੱਛਾ ਜੀ ਮਹਾਰਾਜ, ਸੱਚੇ ਪਾਤਸ਼ਾਹ ਆਪ ਗੁਰੂ ਨਾਨਕ ਮਹਾਰਾਜ ਜੀ ਉਹ ਬਜ਼ੁਰਗ ਦੇ ਰੂਪ ਦੇ ਵਿੱਚ ਮਿਲ ਪਏ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਹਿੰਦੇ, ਭਗਤਾ ਚੱਲ, ਮੈਂ ਵੀ ਉੱਧਰ ਹੀ ਜਾਣਾ, ਮੈਂ ਵੀ ਉਹਦੇ ਡੇਰੇ ਹੀ ਜਾਣਾ ਫਕੀਰ ਦੇ, ਚੱਲ ਤੈਨੂੰ ਮੈਂ ਲੈ ਚੱਲਾਂ। ਘੋੜੇ ਦੇ ਅੱਗੇ ਅੱਗੇ ਪਾਤਸ਼ਾਹ ਭਾਈ ਲਹਿਣਾ ਜੀ ਘੋੜੇ ਦੇ ਉੱਪਰ ਸਵਾਰ ਨੇ, ਚਲੇ ਗਏ। ਬਾਤਚੀਤ ਕਰਦੇ, ਗੱਲਾਂ ਬਾਤਾਂ ਕਰਦੇ ਪਹੁੰਚ ਜਾਂਦੇ ਨੇ ਡੇਰੇ। ਮਹਾਰਾਜ ਕਹਿੰਦੇ, ਭਗਤਾ, ਸਿੱਖਾ, ਇਹ ਘੋੜੇ ਨੂੰ ਬੰਨ੍ਹ ਦੇ ਇੱਥੇ। ਤੇ ਉਹ ਸਾਹਮਣੇ ਜਾ ਕੇ ਉਸ ਕਮਰੇ ਵਿੱਚ ਜਾ ਕੇ ਮਿਲਿਆ ਉਹਨਾਂ ਨੂੰ। ਪਾਤਸ਼ਾਹ ਆਪ ਹੀ ਉੱਥੇ ਜਾ ਕੇ ਬੈਠ ਗਏ, ਰਿਸੀਵ ਕੀਤਾ, ਸਵਾਗਤ ਕੀਤਾ। ਦੇਖੋ, ਜਿਹਨੂੰ ਇੰਨਾ ਕੁਝ ਦੇਣਾ, ਉਹਦੀ ਆਓ ਭਗਤ ਦੇਖੋ ਸਿਖਾ ਦਿੱਤੀ ਸਾਡੇ ਬਾਬੇ ਨਾਨਕ ਨੇ ਪਹਿਲਾਂ ਤੋਂ ਹੀ। ਇਸ ਕਰਕੇ ਸਾਨੂੰ ਇੱਥੋਂ ਇਹ ਵੀ ਸਿੱਖਿਆ ਮਿਲਦੀ ਹੈ, ਜਿਹੜਾ ਸਾਡੇ ਘਰ ਮਹਿਮਾਨ ਬਣ ਕੇ ਆਏ ਨਾ, ਉਹਨੂੰ ਰੱਬ ਸਮਝੀਦਾ, ਉਹਨੂੰ ਬਹੁਤ ਇੱਜ਼ਤ ਦੇਈਦੀ ਹੈ, ਚਾਹੇ ਭਿਖਾਰੀ ਹੋਵੇ ਤੇ ਚਾਹੇ ਰਾਜਾ। ਇਹ ਨਹੀਂ ਵੀ ਰਾਜਾ ਹੋਵੇ ਤੇ ਕੁੰਡੇ ਖੋਲ੍ਹ ਦੇ, ਕੋਈ ਚੌਧਰੀ, ਕੋਈ ਨੇਤਾ ਆਵੇ ਤੇ ਠੰਡੇ ਦੀਆਂ ਬੋਤਲਾਂ ਤੇ ਫਾਸਟ ਫੂਡ ਤੇ ਕਿਤੇ ਡਰਾਈ ਫਰੂਟ ਮੇਜ਼ਾਂ ਤੇ ਲੱਗ ਜਾਏ। ਜਦੋਂ ਕੋਈ ਮਾਤੜ ਆਵੇ ਤੇ ਉਹਨੂੰ ਕਹਵੇ ਵੀ ਚੱਪਲ ਬਾਹਰ ਲਾ ਕੇ ਆ, ਪੋਚਾ ਲਾਇਆ, ਰੱਬ ਰੁੱਸ ਜਾਂਦਾ। ਇੱਕੋ ਵਰਗਾ ਜਿਹੜਾ ਆਪਣੇ ਸੀਰੀ, ਨੌਕਰ ਤੇ ਪੁੱਤ ਦੇ ਭੋਜਨ ਵਿੱਚ ਫਰਕ ਰੱਖਦਾ ਨੇ, ਰੱਬ ਦੇ ਪਿਆਰਿਆਂ ਤੋਂ ਸੁਣਿਆ ਹੈ, ਕਿਸੇ ਨੇ ਭਈਆ ਹੀ ਰੱਖਿਆ ਨਾ, ਜਾਂ ਇੱਕ ਸੀਰੀ ਵੀ ਹੁੰਦੇ ਨੇ, ਆ ਮਾਲਵੇ 'ਚ ਸੀਰੀ ਕਹਿੰਦੇ ਨੇ। ਜਿਸ ਨੇ ਕੋਈ ਆਪਣੇ ਘਰ ਕੰਮ ਕਰਨ ਵਾਲਾ ਰੱਖਿਆ, ਆਪਣੇ ਪੁੱਤ ਦੀ ਥਾਲੀ ਵਿੱਚ ਹੋਰ ਅੰਨ ਤੇ ਉਹਦੀ ਥਾਲੀ ਵਿੱਚ ਹੋਰ ਅੰਨ ਰੱਖਦਾ, ਫਰਕ ਪੈ ਜਾਣਾ। ਜਿਹੜਾ ਗੁਰੂ ਕੇ ਲੰਗਰ ਦੇ ਵਿੱਚ ਆਪਣੇ ਲਈ ਹੋਰ ਤੇ ਦੂਜੇ ਲਈ ਹੋਰ ਬਣਾਉਂਦਾ ਰਸੋਈ ਵਿੱਚ, ਉੱਥੇ ਵੀ ਫਰਕ ਪੈ ਜਾਣਾ।
ਜਿਹੜਾ ਆਪਣੇ ਲਈ ਪਹਿਲਾਂ ਹੀ ਪਾ ਕੇ ਰੱਖ ਲਵੇ, ਮਾਫ ਕਰ ਦੇਣਾ, ਸੰਗਤ ਦੀ ਕੋਈ ਪਰਵਾਹ ਨਹੀਂ, ਉੱਥੇ ਵੀ ਫਰਕ ਪੈ ਜਾਣਾ, ਬਰਕਤ ਨਹੀਂ ਰਹਿਣੀ। ਇਹ ਚੀਜ਼ਾਂ ਗੁਰੂ ਨਾਨਕ ਮਹਾਰਾਜ ਸਾਨੂੰ ਸਿਖਾਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਆਪ ਲੈਣ ਆਏ ਨੇ, ਆਪ। ਇਸ ਕਰਕੇ ਮਹਿਮਾਨ ਨਿਵਾਜ਼ੀ ਸਾਨੂੰ ਗੁਰੂ ਨਾਨਕ ਮਹਾਰਾਜ ਜੀ ਨੇ ਸਿਖਾ ਦਿੱਤੀ। ਹੁਣ ਜਦੋਂ ਦਰਸ਼ਨ ਕਰਨ ਅੰਦਰ ਜਾਂਦੇ ਨੇ ਭਾਈ ਲਹਿਣਾ ਜੀ, ਦੇਖਦੇ ਨੇ ਵੀ ਉਹੀ ਬਜ਼ੁਰਗ ਹੈ ਮੈਨੂੰ ਜਿਹੜਾ ਲੈ ਕੇ ਆਇਆ, ਉਹੀ ਬਜ਼ੁਰਗ। ਕਹਿੰਦੇ, ਬਾਬਾ ਜੀ, ਹਾਂਜੀ, ਮੈਂ ਗੁਰੂ ਨਾਨਕ ਮਹਾਰਾਜ ਜੀ ਨੂੰ ਮਿਲਣਾ, ਦਰਸ਼ਨ ਕਰਾ ਦਿਓ। ਕਹਿੰਦੇ, ਦੱਸ ਪੁਰਖਾ, ਕੌਣ ਹੈ ਤੂੰ, ਤੇਰਾ ਕੀ ਨਾਂ ਹੈ? ਕਹਿੰਦੇ, ਨਹੀਂ, ਮੈਨੂੰ ਉਹਨਾਂ ਨੂੰ ਮਿਲਾ ਦਿਓ। ਕਹਿੰਦੇ, ਜਿਨ੍ਹਾਂ ਨੂੰ ਤੂੰ ਮਿਲਣਾ, ਉੱਥੇ ਹੀ ਤੂੰ ਪਹੁੰਚ ਗਿਆ, ਉਹ ਮੈਂ ਹੀ ਹਾਂ। ਬਹੁਤ ਹੈਰਾਨ ਹੋਏ ਵੀ ਜਿਸ ਨਾਨਕ ਨੂੰ ਮਿਲਣ ਆਇਆ, ਉਹਨੇ ਮੈਨੂੰ ਆਪ ਪੈਦਲ ਤੁਰ ਕੇ ਅੱਗੇ ਅੱਗੇ ਲੱਗ ਕੇ ਤੇ ਮੈਨੂੰ ਲੈ ਕੇ ਆਏ। ਮਹਾਰਾਜ ਕਹਿੰਦੇ ਵੀ ਸਿੱਖਾ ਸੁਣਾ, ਕਿੱਥੋਂ ਆਇਆ? ਕਹਿੰਦੇ ਵੀ ਮੈਂ ਤੇ ਆਪਣੇ ਪਿੰਡੋਂ ਆਇਆ, ਜਥੇ ਨਾਲ ਚੱਲਿਆ ਸੀ ਮਾਤਾ ਦੇ ਦਰਸ਼ਨਾਂ ਨੂੰ। ਆਵਾਜ਼ ਮੇਰੇ ਕੰਨਾਂ ਵਿੱਚ ਪੈ ਗਈ ਗੁਰਸਿੱਖ ਦੀ, ਬਾਣੀ ਦੀ। ਉਸ ਬੋਲਾਂ ਨੇ ਮੈਨੂੰ ਖਿੱਚ ਲਿਆ ਤੇ ਮੈਂ ਤੁਹਾਡੇ ਦਰਸ਼ਨ ਕਰਨ ਲਈ ਆ ਗਿਆ। ਨਾਮ ਮੇਰਾ ਲਹਿਣਾ ਹੈ। ਮਹਾਰਾਜ ਜੀ ਕਹਿੰਦੇ, ਸਹੀ ਜਗ੍ਹਾ ਆ ਗਿਆ, ਟਿਕਾਣੇ ਤੇ ਆ ਗਿਆ। ਤੇਰਾ ਨਾਮ ਲਹਿਣਾ ਹੈ ਤੇ ਇਸ ਬੁੱਢੇ ਬਜ਼ੁਰਗ ਨੇ ਤੇਰਾ ਬਹੁਤ ਕੁਝ ਦੇਣਾ, ਤੂੰ ਲੈਣਾ ਤੇ ਅਸੀਂ ਦੇਣਾ, ਟਿਕ ਜਾ, ਆ ਜਾ ਇੱਥੇ ਹੀ। ਹੁਣ ਉੱਥੇ ਅਸੀਂ ਤੇ ਇੰਨਾ ਕੁ ਸੁਣਾ ਤਾ ਨਾ, ਜਾਂ ਕੋਈ ਪੜ੍ਹਿਆ, ਕੋਈ ਕਿਸੇ ਨੇ ਰਾਈਟਰ ਨੇ ਲਿਖ ਦਿੱਤਾ ਹੋਏਗਾ, ਇੰਨੀ ਗੱਲ ਹੋਈ। ਉੱਥੇ ਇੰਨੀ ਕੁ ਗੱਲ ਨਹੀਂ ਹੁੰਦੀ। ਜਦੋਂ ਕੋਈ ਆਪਾ ਸਮਰਪਿਤ ਕਰਦਾ ਹੈ ਨਾ, ਜਦੋਂ ਕੋਈ ਸਾਰਾ ਕੁਝ ਸਰੈਂਡਰ ਕਰਦਾ ਹੈ, ਜਦੋਂ ਤਨ ਮਨ ਧਨ ਆਪਣੇ ਗੁਰੂ ਨੂੰ ਸੌਂਪਦਾ, ਫਿਰ ਇੰਨੀ ਕੁ ਗੱਲ ਨਹੀਂ ਹੁੰਦੀ। ਫਿਰ ਉੱਥੇ ਅੰਦਰਲੀਆਂ ਬਹੁਤ ਗੱਲਾਂ ਚੱਲਦੀਆਂ ਨੇ, ਬਹੁਤ ਕੁਝ ਹੁੰਦਾ। ਉੱਥੇ ਜੋ ਕੁਝ ਚੱਲਿਆ ਹੋਏਗਾ, ਉਹ ਬਾਬੇ ਨਾਨਕ ਸਾਹਿਬ ਨੂੰ ਪਤਾ ਜਾਂ ਭਾਈ ਲਹਿਣੇ ਨੂੰ ਪਤਾ ਵੀ ਉੱਥੇ ਅੰਦਰੋਂ ਕਿਹੜੀਆਂ ਤਰੰਗਾਂ ਫੁੱਟੀਆਂ, ਅੰਦਰੋਂ ਕਿਹੜੀਆਂ ਗੱਲਾਂ ਚਲੀਆਂ, ਅੰਦਰੋਂ ਕਿਹੜੀਆਂ ਸਾਂਝਾਂ ਪਈਆਂ, ਅੰਦਰੋਂ ਕਿਹੜੀਆਂ ਪ੍ਰੇਮ ਦੀਆਂ ਪੀਂਘਾਂ ਦੇ ਝੂਟੇ ਮਿਲੇ, ਅੰਦਰੋਂ ਕਿਹੜਾ ਗਿਆਨ ਪ੍ਰਾਪਤ ਹੋਇਆ ਵੀ ਭਾਈ ਲਹਿਣੇ ਦਾ ਮੁੜ ਚੇਤੇ ਨਾ ਕੀਤਾ। ਅਸੀਂ ਤੇ ਕਿਤੇ ਦਰਸ਼ਨ ਕਰਨ ਜਾਈਏ ਤੇ ਛੇਤੀ ਛੇਤੀ ਦਰਸ਼ਨ ਕਰਕੇ ਕਹੀਦਾ, ਚਲੋ ਘਰੇ ਚੱਲੀਏ, ਚਲੋ ਅਗਲੇ ਗੁਰਦੁਆਰੇ ਚੱਲੀਏ। ਇਹ ਭਾਈ ਲਹਿਣਾ ਕਰਤਾਰਪੁਰ ਤੋਂ ਵਾਪਸ ਨਹੀਂ ਆਉਂਦਾ। ਕਹਿੰਦਾ, ਮਹਾਰਾਜ, ਇੱਥੇ ਹੀ ਰਹਿਣਾ। ਮਹਾਰਾਜ ਕਹਿੰਦੇ, ਰਹੋ।
ਨਾਲ ਦੇ ਚਲੇ ਗਏ ਜਿੱਧਰ ਜਾਣਾ ਸੀ, ਭਾਈ ਲਹਿਣਾ ਨਹੀਂ ਵਾਪਸ ਆਏ। ਕਹਿੰਦੇ ਸੇਵਾ ਕਰਨੀ। ਇੰਨੀ ਸੇਵਾ ਕੀਤੀ, ਸਮਾਂ ਨਹੀਂ ਇਜਾਜ਼ਤ ਦਿੰਦਾ। ਇੰਨੀ ਸੇਵਾ ਕੀਤੀ, ਸੇਵਾ ਦੇ ਬਦਲੇ ਗੁਰੂ ਨਾਨਕ ਪਾਤਸ਼ਾਹ ਨੂੰ ਪ੍ਰਸੰਨ ਕਰ ਲਿਆ। ਇੰਨੀ ਨਿਮਰਤਾ ਰੱਖੀ, ਉਹਨਾਂ ਦੇ ਕੋਲ ਇੰਨਾ ਪਿਆਰ ਦੇ ਨਾਲ ਰਹੇ। ਗੁਰੂ ਨਾਨਕ ਮਹਾਰਾਜ ਜੀ ਨੂੰ ਇਸ਼ਨਾਨ ਕਰਵਾਉਣਾ, ਕਰਦੇ ਤਾਂ ਉਹ ਆਪ ਹੀ ਨੇ, ਪਰ ਉਹਨਾਂ ਦੇ ਕੋਲ ਰਹਿਣਾ, ਨਹਾਉਣ ਧੋਣ ਵਾਲੀਆਂ ਚੀਜ਼ਾਂ ਕੋਲ ਰੱਖਣੀਆਂ, ਬਸਤਰਾਂ ਦਾ ਖਿਆਲ ਰੱਖਣਾ, ਮਹਾਰਾਜ ਦੇ ਕੋਲ ਕਿਸੇ ਵੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੈ ਤੇ ਕੋਲ ਹੀ ਰਹਿਣਾ, ਦੂਰ ਹੋਣਾ ਹੀ ਨਹੀਂ। ਇਹ ਸਾਰੀਆਂ ਚੀਜ਼ਾਂ ਤੇ ਮਹਾਰਾਜ ਜੀ ਨੇ ਫਿਰ ਬੜੇ ਪਰਚੇ ਪਾ ਪਾ ਕੇ ਭਾਈ ਲਹਿਣੇ ਨੂੰ ਪੱਕਾ ਕਰਨਾ ਸ਼ੁਰੂ ਕਰ ਦਿੱਤਾ। ਸੇਵਾ ਦੇ ਦੇਣੀ, ਇਹ ਕਰ ਬਈ ਭਗਤਾ ਸਿੱਖਾ, ਮਹਾਰਾਜ ਨੇ ਸੇਵਾ ਕਰ ਲੈਣੀ। ਮਹਾਰਾਜ ਨੇ ਕਿਰਪਾ ਕਰਕੇ ਇੰਨੀ ਪਿਆਰੀ ਸੇਵਾ ਲਈ ਭਾਈ ਲਹਿਣੇ ਤੋਂ, ਸੱਚਮੁੱਚ ਭਾਈ ਲਹਿਣਾ ਜੀ ਲੈਣ ਵਾਲੇ ਬਣ ਗਏ। ਚਾਹੇ ਅੰਮ੍ਰਿਤ ਵੇਲੇ ਇਸ਼ਨਾਨ ਕਰਵਾਉਣ ਜਾਣਾ, ਚਾਹੇ ਮਹਾਰਾਜ ਜੀ ਦੇ ਖੇਤਾਂ ਵਿੱਚ ਕੰਮ ਕਰਨਾ, ਚਾਹੇ ਡੰਗਰਾਂ ਨੂੰ ਪੱਠੇ ਪਾਉਣੇ, ਚਾਹੇ ਵਾਹੀ ਕਰਨੀ, ਚਾਹੇ ਲੰਗਰ ਬਣਾਉਣਾ ਤੇ ਲੰਗਰ ਛਕਾਉਣਾ, ਚਾਹੇ ਡੇਰੇ ਵਿੱਚ ਪਸ਼ੂਆਂ ਨੂੰ ਸਾਂਭਣਾ, ਬੋਕਰ ਝਾੜੂ ਮਾਰਨੀ, ਕੋਈ ਸੰਗਤ ਆ ਜਾਵੇ ਉਹਦਾ ਖਿਆਲ ਰੱਖਣਾ, ਕਾਹਲੇ ਨਹੀਂ ਪੈਣਾ। ਧਿਆਨ ਦੇਣਾ, ਇਹ ਨਹੀਂ ਵੀ ਕਿਸੇ ਨੂੰ ਇੱਕ ਵਾਰੀ ਕੋਈ ਚਾਹ ਪ੍ਰਸ਼ਾਦਾ ਛਕਾ ਕੇ ਮੁੜ ਕੇ ਦੇਖਣਾ ਹੀ ਨਹੀਂ ਉਹਦੇ ਵੱਲ। ਆਪਾਂ ਕਾਹਲੇ ਪੈ ਜਾਂਦੇ ਹਾਂ ਘਰ ਵਿੱਚ, ਮੈਂ, ਤੁਸੀਂ, ਮੇਰੀਆਂ ਭੈਣਾਂ ਵੀ ਕਈ ਵਾਰ ਜੇ ਵਾਰ-ਵਾਰ ਕੋਈ ਘਰ ਦਾ ਮੈਂਬਰ ਚੀਜ਼ ਮੰਗੀ ਜਾਵੇ, ਉਹ ਕਹਿੰਦਾ, "ਇੱਕ ਵਾਰੀ ਦੱਸ ਦਿਓ, ਵਾਰ-ਵਾਰ ਮੰਗੀ ਜਾਂਦੇ ਹੋ।" ਇੱਦਾਂ ਹੀ ਕਹਿੰਦੇ ਆ ਨਾ ਆਪਾਂ, ਇੱਦਾਂ ਹੀ ਘਰਾਂ 'ਚ ਚੱਲਦਾ। ਹੁਣ ਮੈਂ ਫਿਰ ਵਾਰ-ਵਾਰ ਰਸੋਈ ਵਿੱਚ ਜਾਵਾਂ। ਪਰ ਭਾਈ ਲਹਿਣਾ ਇਸ ਤਰ੍ਹਾਂ ਨਹੀਂ ਕਰਦੇ। ਹੁਣ ਜਿਹੜਾ ਬਾਹਰੋਂ ਕੋਈ ਮੁਸਾਫਰ ਆਉਂਦਾ ਹੈ, ਉਹਨੇ ਟੈਲੀਫੋਨ ਕਰਕੇ ਥੋੜ੍ਹਾ ਆਉਣਾ ਵੀ ਮੈਂ ਰੁਕਣਾ, ਧਰਮਸ਼ਾਲਾ ਬਣੀ ਹੋਈ ਹੈ, ਉਹ ਘਰ ਧਰਮਸ਼ਾਲਾ ਹੈ। ਕੋਈ ਸਵੇਰੇ ਆ ਜਾਏ, ਕੋਈ ਦੁਪਹਿਰੇ ਆ ਜਾਏ, ਹੋ ਸਕਦਾ ਇੱਕ ਨੇ ਅਜੇ ਪ੍ਰਸ਼ਾਦਾ ਛਕਿਆ, ਉਹ ਗਿਆ, ਦੂਜਾ ਫਿਰ ਆ ਗਿਆ, ਹੋ ਸਕਦਾ ਦੂਜੇ ਨੇ ਛਕਿਆ, ਤੀਜਾ ਆਇਆ ਫਿਰ। ਉਹ ਅੱਕਦੇ ਨਹੀਂ, ਉਹ ਥੱਕਦੇ ਹੀ ਨਹੀਂ। ਜਿਹੜਾ ਵੀ ਆਉਂਦਾ, ਓਨੇ ਹੀ ਪਿਆਰ ਨਾਲ ਛਕਾਉਂਦੇ ਨੇ। ਭਾਈ ਲਹਿਣਾ ਜੀ ਓਨੀ ਸੇਵਾ ਕਰਦੇ ਨੇ, ਇਹ ਨਹੀਂ ਵੀ ਕੋਈ ਵਾਰ-ਵਾਰ ਸਿੱਖ ਆਈ ਜਾਂਦੇ ਨੇ, ਰਾਹਗੀਰ ਆਈ ਜਾਂਦੇ ਨੇ, ਲੈ ਹੁਣ ਮੈਂ ਇਹਨਾਂ ਦੀ ਸੇਵਾ ਹੀ ਕਰੀ ਜਾਵਾਂ, ਮੈਂ ਹੋਰ ਕੰਮ ਨਹੀਂ ਕਰਨਾ, ਆਪਣਾ ਨਹੀਂ ਕੋਈ ਕਰਨਾ। ਠੀਕ ਹੈ? ਮੈਂ ਤੇ ਹੁਣ, ਮੈਂ ਅੱਜ ਦੀ ਵੀ ਗੱਲ ਨਾਲ ਕਰਨੀ ਹੈ। ਹੁਣ ਅੱਜ ਵਾਂਗੂ ਨਹੀਂ ਕਿ ਕਹਿ ਦਿੰਦਾ, ਮੈਂ ਹੁਣ ਨਹੀਂ ਵਿਹਲਾ, ਤੁਸੀਂ ਕਰ ਲਓ। ਹੁਣ ਮੈਂ ਤੇ ਰੋਟੀਆਂ ਸਾਰਿਆਂ ਨੂੰ ਪਕਾ ਕੇ ਦਿੱਤੀਆਂ, ਹੁਣ ਆਹ ਕਿੱਥੋਂ ਆ ਗਿਆ ਨਵਾਂ, ਹੁਣ ਇਹਨੂੰ ਪਕਾ ਕੇ ਦੇਈਏ, ਤੂੰ ਕਰ ਲੈ, ਤੂੰ ਜਾ ਇਹ ਕੰਮ ਕਰ, ਵੰਡ ਦਿਓ, ਇੱਦਾਂ ਕਰ ਦਿਓ, ਉੱਦਾਂ ਕਰ ਦਿਓ। ਇਹ ਚੀਜ਼ਾਂ ਝਗੜੇ ਦਾ ਕਾਰਨ ਬਣਦੀਆਂ, ਪਰ ਸਾਡੇ ਗੁਰੂਆਂ ਨੇ ਸਿੱਖਿਆ ਦਿੱਤੀ, ਤੇ ਜਦੋਂ ਗੁਰੂ ਦਾ ਲੰਗਰ ਚੱਲਦਾ, ਫਿਰ ਜਦੋਂ ਮਰਜ਼ੀ ਕੋਈ ਆ ਜਾਏ ਜਿਹੜਾ ਸੇਵਾ ਵਿੱਚ ਹਾਜ਼ਰ, ਉਹਨੇ ਖੁਸ਼ ਹੋ ਕੇ ਉਹਨੂੰ ਛਕਾਉਣਾ, ਪਿਆਰ ਦੇ ਨਾਲ ਛਕਾਉਣਾ। ਨਹੀਂ ਬਣਿਆ ਤੇ ਇੰਤਜ਼ਾਮ ਕਰਨਾ। ਤੇ ਭਾਈ ਲਹਿਣਾ ਜੀ ਇਹ ਸੇਵਾ ਜਿਹੜੀ ਹੈ ਅੰਦਰੋਂ ਕਰ ਰਹੇ ਨੇ, ਸਾਰੀ ਸੇਵਾ ਕਰ ਰਹੇ ਨੇ। ਤੇ ਗੁਰੂ ਨਾਨਕ ਦੀ ਬਖਸ਼ਿਸ਼ ਦੇ ਪਾਤਰ ਤੇ ਬਣ ਹੀ ਗਏ। ਗੁਰੂ ਨਾਨਕ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਉਹਨਾਂ ਦੀ ਲਿਆਕਤ ਸੇਵਾ ਦੇਖ ਕੇ ਗੁਰੂ ਨਾਨਕ ਦੀ ਗੁਰਗੱਦੀ, ਮਤਲਬ ਵਾਰਸ ਬਣਾ ਦਿੱਤਾ ਆਪਣਾ। ਉਸ ਤੋਂ ਬਾਅਦ ਸੇਵਾ ਵਿੱਚ ਹੋਰ ਤੇਜ਼ੀ ਲਿਆਂਦੀ ਗੁਰੂ ਅੰਗਦ ਦੇਵ ਮਹਾਰਾਜ ਨੇ। ਜਦੋਂ ਅੰਗਦ ਦੇਵ ਜੀ ਬਣ ਗਏ, ਮਹਾਰਾਜ ਨੇ ਫਿਰ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਗੁਰਮੁਖੀ ਲਿਪੀ ਜਿਹੜੀ ਸੀ ਉਸ ਨੂੰ ਲਿਆ ਕੇ 35 ਅੱਖਰੀ ਦੇ ਨਾਲ ਜੋੜ ਕੇ ਤੇ ਬਹੁਤ ਸੋਹਣਾ ਜੋ ਸਾਡੀ ਪੰਜਾਬੀ ਬੋਲੀ ਸੀ ਉਸ ਨੂੰ ਸ਼ਿੰਗਾਰ ਦਿੱਤਾ। ਬੱਚਿਆਂ ਨੂੰ ਵੀ ਗੁਰਮੁਖ ਲਿਪੀ ਦੇ ਵਿੱਚ ਉਹ ਪੜ੍ਹਾਉਂਦੇ, ਕਲਾਸਾਂ ਲਾਉਂਦੇ, ਸਿੱਖਿਆ ਦਿੰਦੇ ਔਰ ਲੰਗਰਾਂ ਦੇ ਵਿੱਚ ਬਹੁਤ ਹੀ ਸ਼ਰਧਾ ਤੇ ਪ੍ਰੇਮ ਦੇ ਨਾਲ। ਬਾਣੀ ਵਿੱਚ ਲਿਖਿਆ, ਮਾਤਾ ਖੀਵੀ ਆਪਣੇ ਹੱਥਾਂ ਦੇ ਨਾਲ ਖੀਰ ਦੇ ਵਿੱਚ ਘਿਓ ਦੀ ਕੜਛੀ ਪਾਉਂਦੀ, ਆਪਣੇ ਹੱਥਾਂ ਦੇ ਨਾਲ ਜਿਹੜੇ ਵੀ ਆਂਦੇ ਉਹਨਾਂ ਨੂੰ ਖੀਰ ਛਕਾਉਂਦੇ। ਅੰਮ੍ਰਿਤ ਖੀਰ ਘਿਆਲੀ ਲਿਖਿਆ ਹੋਇਆ ਬਾਣੀ ਦੇ ਵਿੱਚ। ਆਪ ਸੇਵਾ ਕਰਦੇ, ਉਹਨਾਂ ਦੇ ਲੰਗਰਾਂ ਦੇ ਵਿੱਚ ਬਹੁਤ ਜ਼ਿਆਦੀਆਂ ਬਰਕਤਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਰੰਭ ਕਰ ਦਿੱਤੀਆਂ ਸੀ। ਲੰਗਰ ਤੇ ਪਹਿਲਾਂ ਚੱਲਦਾ ਹੀ ਸੀ ਭਾਵੇਂ ਕਰਤਾਰਪੁਰ, ਪਰ ਖਡੂਰ ਸਾਹਿਬ ਵੀ ਤੁਸੀਂ ਦੇਖਣਾ ਲੰਗਰ ਉਦੋਂ ਦਾ ਹੀ ਉਸੇ ਤਰ੍ਹਾਂ ਹੀ ਚੱਲਦਾ, ਖੀਰ ਚੱਲਦੀ ਹੈ, ਖੀਰ ਦੇ ਵਿੱਚ ਦੇਸੀ ਘਿਓ ਪਾਇਆ ਜਾਂਦਾ, ਇਹ ਉਦੋਂ ਦੀ ਮਰਿਆਦਾ ਜਿਹੜੀ ਚੱਲਦੀ ਹੈ। ਤੇ ਜਿੱਥੇ ਉਹਨਾਂ ਨੇ ਇਹ ਲੰਗਰ ਦੇ ਵਿੱਚ ਬਹੁਤ ਅਹਿਮ ਯੋਗਦਾਨ ਦਿੱਤਾ, ਉਹਦੇ ਨਾਲ ਹੀ ਜਿਹੜੀਆਂ ਗੁਰੂ ਨਾਨਕ ਮਹਾਰਾਜ ਜੀ ਤੋਂ ਪੋਥੀਆਂ ਮਿਲੀਆਂ ਸਨ ਬਾਣੀ ਦੀਆਂ, ਪਿਆਰਿਆਂ ਦੀਆਂ, ਭਗਤਾਂ ਦੀਆਂ, ਉਸ ਬਾਣੀ ਨੂੰ ਵੀ ਸਿੱਖਾਂ ਦੇ ਵਿੱਚ ਪ੍ਰਚਾਰਨਾ ਸ਼ੁਰੂ ਕੀਤਾ। ਕਥਾ ਰਾਹੀਂ, ਸ਼ਬਦ ਦੀ ਵਿਚਾਰ ਰਾਹੀਂ, ਸਿੱਖਿਆ ਰਾਹੀਂ, ਤਾਂ ਜੋ ਜਿਹੜੀਆਂ ਪੋਥੀਆਂ ਦੇ ਵਿੱਚ ਬਾਣੀ ਹੈ ਦੁਨੀਆ ਤੱਕ ਪਹੁੰਚੇ ਔਰ ਸੰਭਾਲ ਕੇ ਰੱਖਿਆ। ਪੋਥੀ ਪਰਮੇਸ਼ਰ ਕਾ ਥਾਨ, ਉਸ ਨੂੰ ਬਹੁਤ ਸੰਭਾਲ ਕੇ ਰੱਖਿਆ ਔਰ ਬਹੁਤ ਜ਼ਿਆਦੀ ਸੇਵਾ ਜਿਹੜੀ ਹੈ ਉਹ ਖਡੂਰ ਸਾਹਿਬ ਕੀਤੀ। ਬਾਦਸ਼ਾਹ ਆ ਜਾਂਦੇ, ਹਮਾਂਜੂ ਆ ਗਿਆ ਇੱਕ ਵਾਰੀ, ਉਹਨੂੰ ਵੀ ਮੂੰਹ ਤੋੜਵਾਂ ਜਵਾਬ ਦਿੱਤਾ, ਉਹਨੂੰ ਵੀ ਪੈਰਾਂ ਤੋਂ ਕੱਢਿਆ। ਫਕੀਰ ਜਿਹੜਾ ਮੁਹਤਾਜ ਨਹੀਂ ਕਿਸੇ ਦਾ, ਫਕੀਰ ਬੇਪਰਵਾਹ ਹੁੰਦਾ, ਫਕੀਰ ਲਾਲਚੀ ਨਹੀਂ ਹੁੰਦਾ। ਫਕੀਰ ਸਤਿਕਾਰ ਕਰਦਾ, ਪਰ ਉਹਦੇ ਦਰ ਤੇ ਜਿਹੜਾ ਕੋਈ ਆਂਦਾ, ਰਾਜਾ ਭਿਖਾਰੀ ਇੱਕ ਸਮਾਨ ਹੈ। ਇਹ ਨਹੀਂ ਵੀ ਫਕੀਰ ਦੇ ਘਰ ਆ ਕੇ ਰਾਜਾ ਰੋਹਬ ਪਾਵੇ। ਕਿਉਂ ਬਈ? ਇਹ ਮਹਾਰਾਜ ਨੇ ਸਿਖਾਇਆ। ਇਹ ਨਹੀਂ ਵੱਡਾ ਬੰਦਾ ਆ ਕੇ ਸਾਡੇ ਤੇ ਰੋਹਬ ਪਾਏ। ਕਿਉਂ ਰੋਹਬ ਪਾਏ ਜੀ? ਆਪਣੀ ਆਪਣੀ ਰੋਟੀ ਹਰ ਬੰਦਾ ਖਾਂਦਾ। ਜੇ ਕੋਈ ਅਮੀਰ ਹੋਏਗਾ ਤੇ ਠੀਕ ਹੈ, ਉਹਨੂੰ ਅਮੀਰੀ ਮੁਬਾਰਕ, ਉਹ ਗਰੀਬ ਦੇ ਉੱਪਰ ਰੋਹਬ ਨਹੀਂ ਪਾ ਸਕਦਾ।
ਉਹਨੂੰ ਮਤਲਬ ਉਹਦਾ ਸ਼ੋਸ਼ਣ ਨਹੀਂ ਕਰ ਸਕਦਾ, ਉਹਨੂੰ ਦਬਾ ਨਹੀਂ ਸਕਦਾ। ਹਮਾਯੂੰ ਤੇ ਬਾਦਸ਼ਾਹ ਸੀ, ਗੁਰੂ ਮਹਾਰਾਜ ਦੇ ਕੋਲ ਆ ਕੇ ਉਹਨੇ ਆਪਣੀ ਮਿਆਨ ਵਿੱਚੋਂ ਕਿਰਪਾਨ ਕੱਢਣ ਦੀ, ਤਲਵਾਰ ਕੱਢਣ ਦੀ ਕੋਸ਼ਿਸ਼ ਕੀਤੀ ਸੀ। ਮਹਾਰਾਜ ਨੇ ਉਹਨੂੰ ਝਾੜ ਦਿੱਤਾ ਸੀ। ਮਹਾਰਾਜ ਕਹਿੰਦੇ, "ਇਹ ਤਲਵਾਰ ਫਕੀਰ ਤੇ ਉਠਾਈ ਜਾਂਦਾ? ਇਹ ਕਨੌਜ ਦੇ ਮੈਦਾਨ ਵਿੱਚ ਸ਼ੇਰ ਸ਼ਾਹ ਸੂਰੀ ਦੇ ਅੱਗੇ ਤੇ ਤੇਰੇ ਕੋਲ ਉਠਾਈ ਨਹੀਂ ਗਈ, ਉੱਥੇ ਖੁੰਢੀ ਹੋ ਗਈ। ਫਕੀਰਾਂ ਤੇ ਨਹੀਂ ਕਿਰਪਾਨ ਉਠਾਈ ਦੀ ਹੁੰਦੀ, ਉਹਨਾਂ ਤੇ ਰੋਅਬ ਨਹੀਂ ਚਲਾਈਦਾ ਹੁੰਦਾ।" ਸੋ ਇੱਦਾਂ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵੀ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਦਸਾਂ ਨਹੁੰਆਂ ਦੀ ਕਿਰਤ ਕਰੋ, ਹਰ ਇੱਕ ਦੀ ਇੱਜ਼ਤ ਕਰੋ, ਸਤਿਕਾਰ ਕਰੋ, ਪਰ ਜੇ ਕੋਈ ਸਾਡੀ ਇੱਜ਼ਤ ਖਰਾਬ ਕਰਨ ਦੀ ਕੋਸ਼ਿਸ਼ ਕਰੇ, ਸਾਡੇ ਤੇ ਦਬਾਅ ਪਾਵੇ, ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਸ਼ੋਸ਼ਣ ਕਰੇ ਆਪਣੀ ਤਾਕਤ ਦੇ ਨਾਲ, ਅਮੀਰੀ ਦੇ ਨਾਲ, ਤੇ ਫਿਰ ਸਾਡੇ ਗੁਰੂਆਂ ਨੇ ਸਾਨੂੰ ਸਭ ਤੋਂ ਵੱਡਾ ਹਥਿਆਰ ਤੇ ਵਿਦਵਤਾ ਦਿੱਤੀ ਹੈ, ਗਿਆਨ ਦਿੱਤਾ ਹੈ। ਉਹਨੂੰ ਗਿਆਨ ਨਾਲ ਚੁੱਪ ਕਰਾ ਦਿਓ ਵੀ ਭਾਈ ਨਹੀਂ, ਪਿਆਰ ਦੇ, ਪਿਆਰ ਲੈ, ਹਮਦਰਦੀ ਦੇ, ਹਮਦਰਦੀ ਲੈ, ਸਤਿਕਾਰ ਦੇ, ਸਤਿਕਾਰ ਲੈ। ਠੀਕ ਹੈ ਨਾ? ਜਿਹੜੀ ਤੇਰੇ ਕੋਲ ਜੋ ਵੀ ਚੀਜ਼ ਹੈ, ਉਹਨੂੰ ਸੰਭਾਲ। ਜੇ ਕਿਸੇ ਨੇ ਕਰੋੜ ਅਰਬ ਰੁਪਈਆ ਆਪਣੇ ਘਰ ਰੱਖਿਆ ਹੋਏਗਾ, ਸਾਨੂੰ ਉਹ ਮਨੀ ਆਰਡਰ ਥੋੜ੍ਹਾ ਭੇਜਦਾ। ਸਾਨੂੰ ਕੋਈ ਉਹ ਮਤਲਬ ਦਿੰਦਾ ਕਿਸੇ ਨੂੰ ਵੀ ਆਹ ਲਓ 10,000 ਮਹੀਨੇ ਦਾ ਮੇਰੇ ਕੋਲ ਲੈ ਲਓ? ਫਿਰ ਉਹਦੀ ਅਮੀਰੀ ਉਹਨੂੰ ਮੁਬਾਰਕ, ਉਹਦੀ ਅਮੀਰੀ ਉਹਨੂੰ ਮੁਬਾਰਕ, ਉਹਦੇ ਬੱਚਿਆਂ ਨੂੰ ਮੁਬਾਰਕ। ਕੋਈ ਕਿਸੇ ਨੂੰ ਨਹੀਂ ਦਿੰਦਾ, ਸਾਰੇ ਆਪਣਾ ਕਮਾ ਕੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਂਦੇ ਨੇ। ਇਸ ਕਰਕੇ ਕੋਈ ਕਿਸੇ ਦਾ ਰੋਅਬ ਨਾ ਕੋਈ ਅੱਜ ਝੱਲਦਾ ਤੇ ਨਾ ਗੁਰੂ ਨੇ ਸਾਨੂੰ ਸਿਖਾਏ ਹੈ। ਸੋ ਗੁਰੂ ਅੰਗਦ ਦੇਵ ਮਹਾਰਾਜ ਦਾ ਅੱਜ ਪ੍ਰਕਾਸ਼ ਗੁਰਪੁਰਬ ਹੈ। ਸਤਿ ਸੰਗਤ ਜੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਅੰਗਦ ਦੇਵ ਜੀ ਦਾ ਜੀਵਨ ਤੇ ਬੜੀਆਂ ਸਾਖੀਆਂ ਵੀ ਬਹੁਤ ਨੇ, ਪਰ ਆਪਣੇ ਕੋਲ ਸਮਾਂ ਨਹੀਂ। ਆਪਾਂ ਬਸ ਇਹੀ ਦੇਖਣਾ ਹੈ, ਗੁਰੂ ਅੰਗਦ ਦੇਵ ਜੀ ਨੇ ਸੇਵਾ ਕੀਤੀ, ਉਹਨਾਂ ਨੇ ਮਨਮਤ ਛੱਡੀ, ਉਹਨਾਂ ਨੇ ਸਨਾਤਨੀ ਪਰੰਪਰਾ ਜਿਹੜੀ ਹੈ, ਦੇਵੀ ਦੇਵਤਿਆਂ ਦੀ ਪੂਜਾ, ਉਹ ਛੱਡੀ, ਉਹ ਸ਼ਬਦ ਦੇ ਨਾਲ ਜੁੜੇ। ਸਿੱਖ ਨੇ ਵੀ ਸ਼ਬਦ ਦੇ ਨਾਲ ਜੁੜਨਾ। ਮਾੜਾ ਕਿਸੇ ਨੂੰ ਨਹੀਂ ਆਪਾਂ ਕਹਿਣਾ, ਨਾ ਸਾਨੂੰ ਸਿਖਾਇਆ। ਜਿਹੜਾ ਜਿੱਥੇ ਜੁੜਿਆ ਉਹਨੂੰ ਮੁਬਾਰਕ, ਪਰ ਜਿਹੜੇ ਸਿੱਖਾਂ ਦੇ ਘਰਾਂ ਦੇ ਵਿੱਚ ਜੰਮੇ, ਉਹ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ, ਉਹ ਸ਼ਬਦ ਦੀ ਰੌਸ਼ਨੀ ਲੈਣ, ਸ਼ਬਦ ਦਾ ਪ੍ਰਕਾਸ਼ ਪ੍ਰਾਪਤ ਕਰਨ। ਉਹ ਗੁਰੂ ਅੰਗਦ ਦੇਵ ਮਹਾਰਾਜ ਜਿਵੇਂ ਸੇਵਾ ਸਿਖਾਈ ਹੈ, ਉਸ ਤਰ੍ਹਾਂ ਸੇਵਾ ਕਰਨ, ਗੁਰੂ ਘਰ ਦੇ ਵਿੱਚ ਸੇਵਾ ਕਰਨ, ਸੰਗਤਾਂ ਦੀ ਸੇਵਾ ਕਰਨ, ਲੋੜਵੰਦ ਦੀ ਸੇਵਾ ਕਰਨ, ਗਰੀਬ ਦੀ ਸੇਵਾ ਕਰਨ। ਜੇ ਕੋਈ ਪੜ੍ਹੇ ਲਿਖੇ ਨੇ ਤੇ ਅੱਗੇ ਪੜ੍ਹਾਉਣ। ਜੇ ਕੋਈ ਮਾਸਟਰ ਰਿਟਾਇਰ ਹੋ ਜਾਂਦਾ ਹੈ ਨਾ, ਮਾਸਟਰ ਟੀਚਰ ਰਿਟਾਇਰ ਹੋ ਜਾਂਦਾ ਹੈ, ਗੁਰੂ ਅੰਗਦ ਦੇਵ ਜੀ ਦੇ ਨਕਸ਼ੇ ਕਦਮਾਂ ਤੇ ਚੱਲੇ। ਜ਼ਰੂਰੀ ਨਹੀਂ ਵੀ ਪੈਸੇ ਲੈ ਕੇ ਪੜ੍ਹਾਉਣਾ ਨਿਆਣਿਆਂ ਨੂੰ। ਉਹਨਾਂ ਕੋਲ ਤਜਰਬਾ ਬਹੁਤ ਹੁੰਦਾ ਟੀਚਰਾਂ ਕੋਲ। ਕੋਈ ਸਾਇੰਸ ਦਾ ਟੀਚਰ, ਮੈਥ ਦਾ ਟੀਚਰ ਹੈ, ਜਿਹੜਾ ਗਰੀਬ ਹੈ ਉਹਨੂੰ ਥੋੜ੍ਹੇ ਪੈਸਿਆਂ 'ਚ ਪੜ੍ਹਾ ਦਿਓ, ਮੁਫਤ ਵੀ ਪੜ੍ਹਾ ਦਿਓ। ਇਹ ਗੁਰੂ ਅੰਗਦ ਮਹਾਰਾਜ ਜੀ ਦੀ ਬਖਸ਼ੀ ਹੋਈ ਜਿਹੜੀ ਸੇਵਾ ਹੈ ਨਾ, ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਹੁੰਦੇ ਸਨ, ਉਹ ਸੇਵਾ ਮਿਲ ਜਾਏਗੀ। ਜਿਹੜਾ ਟੀਚਰ ਲਾਈਨ ਦੇ ਵਿੱਚ ਉਹ, ਮਾਫ਼ ਕਰਨਾ, ਉਹ ਟਿਊਸ਼ਨਾਂ ਦਾ ਲਾਲਚ ਨਾ ਕਰੇ, ਉਹ ਬੱਚਿਆਂ ਨੂੰ ਇਮਾਨਦਾਰੀ ਨਾਲ ਪੜ੍ਹਾਵੇ। ਜਿਹੜਾ ਇਮਾਨਦਾਰੀ ਨਾਲ ਪੜ੍ਹਾਉਂਦਾ, ਉਹਨੂੰ ਸਲੂਟ ਹੈ, ਤੇ ਜਿਹੜਾ ਟਿਊਸ਼ਨਾਂ ਦੀ ਆਸ ਰੱਖਦਾ ਵੀ ਪੈਸੇ ਲੈ ਕੇ ਪੜ੍ਹਾਉਣਾ, ਉਹ ਗਲਤ ਹੈ।
ਤੇ ਜੇ ਕੋਈ ਰਿਟਾਇਰ ਹੋ ਜਾਂਦਾ ਤੇ ਉਹ ਚੰਗੀ ਤਰ੍ਹਾਂ ਮਨ ਬਣਾ ਕੇ ਸੇਵਾ ਕਰ ਲਵੇ, ਗੁਰੂ ਅੰਗਦ ਦੇਵ ਜੀ ਦੀ ਬੜੀ ਉਸ ਟੀਚਰ ਦੇ ਉੱਪਰ, ਉਸ ਅਧਿਆਪਕ ਉੱਪਰ ਕਿਰਪਾ ਹੋਏਗੀ। ਬੱਚਿਆਂ ਨੂੰ ਕਈ ਵਾਰ ਪੜ੍ਹਨ ਵਾਸਤੇ ਕੋਈ ਟੀਚਰ ਨਹੀਂ ਮਿਲਦੇ, ਟਿਊਸ਼ਨਾਂ ਰੱਖਣੀਆਂ ਪੈਂਦੀਆਂ। ਜਿਹੜੇ ਸਾਡੇ ਟੀਚਰ ਰਿਟਾਇਰ ਹੁੰਦੇ ਨੇ, ਉਹਨਾਂ ਕੋਲ ਬੜੇ ਤਜਰਬੇ ਹੁੰਦੇ ਨੇ, ਉਹ ਬੱਚਿਆਂ ਨੂੰ ਪੜ੍ਹਾਉਣ, ਆਪਣਾ ਬੁਢਾਪਾ ਲੇਖੇ ਲਾਉਣ। ਇਹੀ ਸਾਨੂੰ ਸਿਖਾਇਆ ਵੰਡ ਛਕਣਾ। ਔਰ ਵੰਡ ਕੇ ਛਕਣਾ ਇਕੱਲਾ ਭੋਜਨ ਲੰਗਰ ਨਹੀਂ ਹੈ, ਵਿੱਦਿਆ ਨੂੰ ਵੀ ਵੰਡਣਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਹੈ। ਮੇਰੀ ਬੇਨਤੀ, ਟੀਚਰ ਸਾਹਿਬਾਨ ਜੋ ਵੀ ਹਨ, ਉਹ ਜ਼ਰੂਰ ਇਹ ਬੇਨਤੀ ਨੂੰ ਪ੍ਰਵਾਨ ਕਰਨ। ਸੋ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਗੁਰੂ ਮਹਾਰਾਜ ਸਭ ਨੂੰ ਖੁਸ਼ੀਆਂ ਦੇਣ, ਤੰਦਰੁਸਤੀਆਂ ਦੇਣ, ਨਾਮ ਬਖਸ਼ਣ। ਇੰਨੀ ਸੇਵਾ ਪ੍ਰਵਾਨ ਕਰੋ, ਭੁੱਲ ਚੁੱਕ ਮਾਫ ਕਰਨੀ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।